ਦੇਖੋ ਜੀ, india 'ਚ ਤੁਹਾਨੂੰ ਪਤਾ ਪਹਿਲਾਂ ਵੀ ਬਹੁਤ ਕਲਾਕਾਰਾਂ ਨਾਲ ਇਹੋ ਜਿਹੀ ਹਰਕਤ ਹੋਈ ਹੈ। ਉਹਨਾਂ ਨੂੰ ਫੋਨ ਫਾਨ ਆਇਆ ਜੀ ਕਿਸੇ ਦਾ ਕਿ ਇੰਨੀ ਫਿਰੌਤੀ ਦੀ ਉਹ ਖਬਰਾਂ ਖਬਰਾਂ ਵੀ ਲੱਗੀਆਂ ਕਿ ਵੀਹ ਲੱਖ ਦੇ ਦਿਓ, ਕੋਈ ਪੰਜਾਹ ਲੱਖ ਦੇ ਦਿਓ, ਐਂ ਕੁਛ ਹੈ। ਸਾਨੂੰ ਵੀ ਵਿੱਚ ਦੀ ਵਿੱਚ ਪਤਾ ਲੱਗਿਆ।
ਪਹਿਲਾਂ ਵੀ ਕਈ
ਉਹ ਤਾਂ ਵਿਚਾਰੇ ਔਖੇ ਹੋਏ ਪਏ ਨੇ, ਹੁਣ ਟੈਂਪੂ ਚੋਂ ਹੀ ਉਤਰਦੇ ਨੇ, ਨਵੀਂ ਵੀਡੀਓ ਦੇਖੀ ਆ ਉਹਨਾਂ ਨੇ, ਗੱਡੀਆਂ ਵੀ ਖੋਲੀਆਂ। ਪਹਿਲਾਂ ਵੀ ਕਈ ਧਮਕੀਆਂ ਦਿੱਤੀਆਂ, ਪੂਰੀਆਂ ਵੀ ਹੋਈਆਂ ਨੇ। ਕਈ ਵਾਰੀ ਪੁਲਿਸ ਹੁਣ ਉਹਨਾਂ ਨੂੰ ਵੀ ਲੱਭ ਰਹੀ ਆ ਜੀ ਕਿਤੇ ਨਾ ਕਿਤੇ, ਸੋ ਪੁਲਿਸ ਵੀ ਢਿੱਲ ਨਹੀਂ ਦੇ ਰਹੀ। ਆ ਕਮਾਂਡੋ ਕਮੂੰਡੋ ਰੱਖ ਕੇ ਕੋਈ ਬੜਾ ਨਹੀਂ ਜਾਂਦਾ, ਨਾ ਕੋਈ ਘੱਟ ਹੀ ਨਹੀਂ ਜਾਂਦਾ ਇਹਦੇ ਨਾਲ। ਅਗਲੇ ਦੀ ਸਿਕਿਉਰਿਟੀ ਲਿੱਤੀ ਹੈ ਜੀ, ਅਗਲੇ ਨੂੰ ਡਰ ਹੋਊ। ਜੇ ਗਾਣਿਆਂ 'ਚ ਹਿੱਕਾਂ ਚੌੜੀਆਂ ਨੇ ਤਾਂ ਫਿਰ ਨਾਰਮਲ ਲਾਈਫ 'ਚ ਵੀ ਚੌੜੀਆਂ। ਗੋਲੀ ਵੱਜਦੀ ਆ, ਬੰਦਾ ਪਹਿਲੇ ਸੱਟੇ ਨਹੀਂ ਮਰ ਜਾਂਦਾ। ਇਹ ਮੇਰੇ ਤਾਂ ਚੱਲ ਨਹੀਂ ਵੱਜੀ ਕਦੇ, ਪਰ ਆਪਣੇ ਨਾਲ ਦਿਆਂ ਦੇ ਜਾਂ ਸਾਡੇ ਵੀ ਖਬਰਾਂ ਕੋਲ ਦੀ ਲੰਘੀਆਂ ਹੋਣ ਕਿ ਹਾਏ ਵੱਜੀ ਸੀ, ਬਚ ਗਏ। ਪਰ ਆਪਾਂ ਨੂੰ ਪਤਾ ਕਿ ਆਪਣੇ ਚਾਰ ਮਿੱਤਰ ਹੈਗੇ ਨਾਲ ਜੀ, ਕੋਈ ਚੱਕਰ ਨਹੀਂ ਹੈ, ਕੋਈ ਗੱਲ ਨਹੀਂ।
ਅੱਜ ਅਸੀਂ ਉਸ ਗਾਇਕ ਨਾਲ ਰੂਬਰੂ ਹੋਣ ਜਾ ਰਹੇ ਹਾਂ ਜਿਨ੍ਹਾਂ ਨੇ ਕਿਤੇ ਨਾ ਕਿਤੇ ਬੱਬੂ ਮਾਨ ਨੂੰ ਆਪਣਾ ਆਈਡਲ ਮੰਨ ਕੇ ਆਪਣੀ ਗਾਇਕੀ ਦੀ ਸ਼ੁਰੂਆਤ ਕੀਤੀ ਸੀ, ਪਰ ਉਹਨਾਂ ਨੂੰ ਇਸ ਗਾਇਕੀ ਦੇ ਸਫ਼ਰ ਦੇ ਵਿੱਚ ਕਿਹੜੀਆਂ-ਕਿਹੜੀਆਂ ਮੁਸ਼ਕਲਾਵਾਂ ਦਾ ਸਾਹਮਣਾ ਕਰਨਾ ਪਿਆ, ਆਓ ਉਹਨਾਂ ਨੂੰ ਪੁੱਛਦੇ ਹਾਂ। ਐਲੀ ਜੀ, Daily Post Punjabi ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਡੇਲੀ ਪੋਸਟ ਦੇ ਸਰੋਤੇ ਹੋ ਜੀ, ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਬਾਈ ਹੁਣੀ ਅੱਜ ਆਏ ਆ, ਇੰਟਰਵਿਊ ਕਰਨ ਆਏ ਆ। ਸੋ ਸਾਹਮਣਾ ਜਿਹੜਾ ਤੁਸੀਂ ਕਿਹਾ ਜੀ, ਕਠਿਨਾਈ ਤਾਂ ਕੋਈ ਨਹੀਂ ਹੈ ਜੀ, ਐਵੇਂ ਤੁਹਾਨੂੰ ਕਹਾਂ ਜਾਣੀ ਆਪਾਂ ਜਿਹੜੇ ਸਕੂਲ 'ਚ ਪੜ੍ਹਨ ਲੱਗੀਦਾ ਜੀ, ਹੌਲੀ ਹੌਲੀ ਪਤਾ ਲੱਗਦਾ ਕਿ ਉਹ ਸਕੂਲੇ ਗੱਲਾਂ ਬਾਤਾਂ ਕੀ ਹੁੰਦੀਆਂ ਨੇ। ਤੇ ਨਾ ਅਸੀਂ ਕਦੇ ਕੋਈ ਟੀ ਵੀ ਵਾਲੇ ਨਾਲ ਸਾਡਾ ਕੋਈ ਲਿੰਕ ਸੀਗਾ, ਨਾ ਔਨਲਾਈਨ ਪ੍ਰਮੋਸ਼ਨਾਂ ਵਾਲਿਆਂ ਨਾਲ, ਨਾ ਕੋਈ ਲਿਖਣ ਦਾ, ਨਾ ਗਾਉਣ ਦਾ। ਉਹ ਤਾਂ ਉਹੀ ਇੱਕ ਦਿਨ ਬੈਠੇ ਬੈਠੇ ਅਸੀਂ ਸ਼ੁਰੂ ਕਰਤਾ, ਸੱਚੇ ਦਿਲੋਂ ਤੁਰੇ ਸੀ, ਬਾਬੇ ਨੇ ਸਪੋਰਟ ਕਰੀ ਪੂਰੀ, ਆ ਬੈਠੇ ਆ ਜੀ।
ਐਲੀ ਜੀ, ਪਹਿਲਾਂ ਆਪਾਂ ਸ਼ੁਰੂਆਤ ਇੱਥੋਂ ਕਰ ਲੈਂਦੇ ਹਾਂ ਬਈ ਜਦੋਂ ਤੁਸੀਂ ਆਪਣਾ ਪਿਛੋਕੜ 'ਚ ਕਿਹੜਾ ਪਿੰਡ ਆ ਜੀ, ਤੇ ਜਦੋਂ ਆਪਾਂ ਇੱਥੇ ਕਿਹੜੇ ਸੰਨ 'ਚ ਆਏ ਆ, ਤੇ ਇਹ ਸ਼ੁਰੂਆਤ ਆਪਣੀ ਜਿਹੜੀ ਗਾਇਕੀ ਦਾ ਸਫ਼ਰ ਕਦੋਂ ਤੋਂ ਸ਼ੁਰੂ ਹੋਇਆ ਜੀ?
ਮੇਰਾ ਪਿੰਡ ਰਾਮਪੁਰ ਹੈ ਜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਪੈਲ ਪੈਂਦੀ ਹੈ ਜੀ ਸਾਨੂੰ। ਲੁਧਿਆਣੇ ਜ਼ਿਲ੍ਹੇ ਦਾ ਹੀ ਸਾਰਿਆਂ ਨਾਲੋਂ ਵੱਡਾ ਪਿੰਡ ਆ ਸਾਡਾ। ਮੇਰੇ ਦਾਦਾ ਜੀ ਸਰਦਾਰ ਰਣਧੀਰ ਕਾਮਰੇਡ ਸਿੰਘ ਜੀ, ਉਹ ਕਈ ਸਾਲ ਸਰਪੰਚ ਰਹੇ ਜੀ ਪਿੰਡ ਦੇ, ਸਰਬਸੰਮਤੀ ਨਾਲ ਬਣਦੇ ਰਹੇ। ਤੇ ਮੈਂ ਕੈਨੇਡਾ ਆਇਆ ਜੀ ਦੋ ਹਜ਼ਾਰ ਗਿਆਰਾਂ 'ਚ, ਤੇ ਦੋ ਹਜ਼ਾਰ ਪੰਦਰਾਂ 'ਚ ਕਿ ਚੌਦਾਂ 'ਚ ਅਸੀਂ ਸ਼ੁਰੂ ਕਰਿਆ ਸੀਗਾ ਜੀ ਪਹਿਲਾ ਗਾਣਾ, ਉਦੋਂ ਕਰਿਆ ਸੀ ਮੈਂ। ਸੋ ਪਹਿਲਾ ਗਾਣਾ ਐਂਗਰੀ ਬਰਡ ਸੀਗਾ ਜੀ ਮੇਰਾ, ਉਹ 'ਚ ਵੀ ਮਾਨ ਸਾਹਿਬ ਦਾ ਜ਼ਿਕਰ ਕਰਿਆ ਮੈਂ।
ਮਾਨ ਸਾਹਿਬ ਤੋਂ ਗੱਲ ਤੁਸੀਂ ਮਾਨ ਸਾਹਿਬ ਦੀ ਕੀਤੀ ਹੈ, ਇੱਕ ਉਹ ਦੌਰ ਸੀ elly ਜੀ ਜਿਹੜਾ ਜਦੋਂ ਮਾਨਕ ਸਾਹਿਬ ਦਾ ਦੌਰ ਸੀ, ਗੁਰਦਾਸ ਮਾਨ ਜੀ ਵੀ ਆਏ, ਛਿੰਦਾ ਜੀ ਦਾ ਵੀ ਦੌਰ ਸੀ, ਯਮਲਾ ਜੱਟ ਜੀ ਦਾ ਵੀ ਦੌਰ ਸੀ, ਲੋਕ ਉਹ ਗੀਤਾਂ ਨੂੰ ਅੱਜ ਤੱਕ ਸਾਂਭ ਕੇ ਰੱਖਿਆ ਹੋਇਆ। ਤੇ ਅੱਜ ਕੱਲ੍ਹ ਦੀ ਜਿਹੜੀ ਜ਼ਿੰਦਗੀ ਹੈ ਜਾਂ ਅੱਜ ਕੱਲ੍ਹ ਦੇ ਜਿਹੜੇ ਸਿੰਗਰ ਆਪਾਂ ਕਹਿ ਦਈਏ, ਇਹ ਆਪਣੇ ਕੰਟਰੋਵਰਸੀ, ਮੈਨੋਪਲੇਟਿੰਗ, ਇੱਕ ਦੂਜੇ ਨੂੰ ਆਪਾਂ ਜਿਵੇਂ ਆਪਾਂ ਕਹਿ ਦਈਏ ਇਹਦਾ ਗਾਣਾ ਆ ਗਿਆ ਤੇ ਉਹਨੂੰ ਆਪਾਂ ਦੂਸਰੇ ਨੂੰ ਗਾਣਿਆਂ ਦੇ ਰੂਪ 'ਚ ਹੀ ਜਵਾਬ ਦੇ ਰਹੇ ਹਾਂ। ਅੱਜ ਦੀ ਗਾਇਕੀ ਜਾ ਕਿੱਧਰ ਨੂੰ ਰਹੀ ਹੈ? ਮਤਲਬ ਤੁਸੀਂ ਇਹਦੇ ਬਾਰੇ ਕੀ ਕਹਿਣਾ, ਉਹ ਚੀਜ਼ਾਂ ਕਿੱਥੇ ਗਈਆਂ ਜਿਹੜੀਆਂ ਪਹਿਲਾਂ ਲੋਕ ਗੀਤਾਂ 'ਚ ਲੋਕ ਆਪਣੇ ਘਰਾਂ ਵਿੱਚ ਸਾਂਭ ਕੇ ਰੱਖਦੇ ਹੁੰਦੇ ਸੀ?
ਪਹਿਲੀ ਗੱਲ ਤਾਂ ਜੀ ਮੀਡੀਆ ਬਹੁਤ ਹੋ ਗਿਆ ਅੱਜ ਦੀ ਡੇਟ 'ਚ, ਜਿਹੜਾ ਮੈਂ ਇਹਦਾ ਮੇਨ ਰੀਜ਼ਨ ਸਮਝਦਾ, ਕਿਉਂਕਿ ਹਰੇਕ ਬੰਦਾ ਚਾਹੁੰਦਾ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਫੇਮਸ ਹੋਵਾਂ, ਲੋਕ ਮੈਨੂੰ ਜਾਣਨ, ਚਾਹੇ ਉਹ ਸਮਾਜ ਭਲਾਈ ਦਾ ਕੰਮ ਲਾ ਲਓ, ਪਰ ਬਹੁਤ ਫੀਲਡਾਂ ਇਹੋ ਜਿਹੀਆਂ ਵਾ ਜਿਹਦੇ 'ਚ ਥੋੜ੍ਹੇ ਜਿਹੇ ਧੱਕੇ ਖਾਣੇ ਪੈਂਦੇ ਆ। ਪੰਜਾਬੀ ਕਲਾਕਾਰ ਬਣਨਾ ਸੌਖਾ ਨਹੀਂ ਹੈਗਾ, ਬਹੁਤ ਮਿਹਨਤ ਲੱਗਦੀ ਆ, ਪਰ ਇਹ ਅੱਜ ਦੀ ਡੇਟ 'ਚ ਮੀਡੀਆ ਕਰਕੇ ਥੋੜ੍ਹਾ ਸੌਖਾ ਤਰੀਕਾ ਬਣਿਆ ਹੋਇਆ ਲੋਕਾਂ ਦੇ ਸਾਹਮਣੇ ਆਉਣਾ। ਹੁਣ ਕਈ ਮੁੰਡੇ ਕਲਾਕਾਰ ਨੇ ਜਿਨ੍ਹਾਂ ਦਾ ਇੱਕ ਇੱਕ ਗੀਤ ਆਇਆ, ਲੋਕਾਂ ਨੇ ਬਹੁਤ ਸਲਾਹਿਆ ਉਹ ਗੀਤਾਂ ਨੂੰ। ਪੁਰਾਣੇ ਕਲਾਕਾਰ ਆਏ ਸੀਗੇ ਜੀ, ਉਹ ਜੋ ਉਹਨਾਂ ਦਾ ਮਨ ਕਰਦਾ ਸੀਗਾ ਜੀ ਉਹ ਗਾਉਂਦੇ ਸੀਗੇ ਤੇ ਲੋਕ ਉਹ ਸੁਣ ਕੇ ਉਹਦੇ ਤੋਂ ਅੰਦਾਜ਼ੇ ਮਾਰਦੇ ਹੁੰਦੇ ਸੀ। ਅੱਜ ਦੀ ਡੇਟ 'ਚ ਲੋਕਾਂ ਤੋਂ ਗੱਲਾਂ ਸੁਣ ਕੇ ਗਾਣੇ ਬਣਦੇ ਆ ਜੀ।
ਮਤਲਬ ਤੁਸੀਂ ਕਿਤੇ ਨਾ ਕਿਤੇ ਕਹਿਣ ਦਾ ਮਤਲਬ ਵੀ ਟ੍ਰੈਂਡ ਆਪਾਂ ਪਹਿਲਾਂ ਲੋਕਾਂ ਦੇ ਵਿਊ ਲੈਂਦੇ ਆ, ਫਿਰ ਆਪਾਂ ਗਾਣਾ ਬਣਾਉਂਦੇ ਆ।
ਹਾਂਜੀ ਹਾਂਜੀ, ਅੱਜ ਕੱਲ੍ਹ ਇਹੀ ਚੱਲ ਰਿਹਾ। ਪਹਿਲਾਂ ਹੁੰਦਾ ਸੀਗਾ ਕਿ ਲੋਕ ਜਿਵੇਂ ਤੁਸੀਂ ਮਾਣਕ ਸਾਹਿਬ ਕਿਹਾ, ਯਮਲਾ ਜੱਟ ਕਿਹਾ, ਕਰਤਾਰ ਰਮਲਾ, ਬਹੁਤ ਨੇ, ਮੈਂ ਵੀ ਸੁਣਦਾ ਉਹਨਾਂ ਨੂੰ, ਅੱਜ ਦੀ ਡੇਟ 'ਚ ਵੀ ਸੁਣਦਾ। ਉਹਨਾਂ ਦੀ ਜਿਹੜੀ ਕਲਾਕਾਰੀ ਸੀਗੀ ਉਹ ਐਂ ਸੀਗਾ, ਹੁਣ ਚਮਕੀਲਾ ਸੀਗਾ ਜੀ। ਅੱਜ ਦੀ ਡੇਟ 'ਚ ਹੁਣ ਵੀ ਜੇ ਲਾ ਲਓ ਆਪਾਂ ਉਹਨੂੰ ਐਂ ਕਹਿ ਸਕਦੇ ਹਾਂ ਕਿ ਅਸੀਂ ਸ਼ਾਮ ਨੂੰ ਜਾਂ ਗੇੜਾ ਗੂੜਾ ਕੱਢਦੇ ਹਾਂ ਬਾਜ਼ਾਰ 'ਚ, ਇੱਕ ਅੱਧੀ ਗੱਡੀ 'ਚ ਗਾਣਾ ਕੋਈ ਨਾ ਕੋਈ ਬਾਜ ਉਹ ਹੁਣ ਉਹਨਾਂ ਨੇ ਜਿਹੜੀਆਂ ਗੱਲਾਂ ਕਰਤੀਆਂ ਜੀ ਗਾਣਿਆਂ 'ਚ, ਤੁਸੀਂ ਵੀ ਸੁਣਿਆ, ਉਹ ਉਹ ਉਦੋਂ ਜਿਹਨੇ ਸੁਣ ਲਿਆ ਸੁਣ ਲਿਆ, ਜਿਹਨੇ ਨਹੀਂ ਸੁਣਿਆ ਨਹੀਂ ਸੁਣਿਆ।
ਬਿਲਕੁਲ, ਤੀਹ ਸਾਲ ਦਾ ਉਹਨਾਂ ਦਾ ਜੀ ਸਫ਼ਰ ਹੁਣ ਤੱਕ ਮਤਲਬ। ਹੂੰ
ਅੱਜ ਦੀ ਡੇਟ 'ਚ ਜੇ ਗਾਣਾ ਕਰੋ ਸਾਰੇ ਸਾਰੇ ਸੁਣਦੇ ਆ। ਫਿਰ ਉਹ ਅੱਜ ਕੱਲ੍ਹ ਮੀਡੀਆ ਕਰਕੇ ਥੋੜ੍ਹਾ ਜਿਹਾ ਮੂਹਰੇ ਆ ਜਾਂਦੀ ਆ ਚੀਜ਼। ਪਹਿਲਾਂ ਐ ਸੀਗਾ ਜਿਹਨੇ ਸੁਣ ਲਿਆ ਸੁਣ ਲਿਆ, ਉਹਦੇ ਕੋਲੇ ਹੈਗਾ। ਹੁਣ ਹਰੇਕ ਬੰਦਾ ਸੀਡੀ ਵੀ ਨਹੀਂ ਸੀ ਲੈ ਸਕਦਾ, ਹਰੇਕ ਬੰਦਾ ਕੈਸਟ ਵੀ ਨਹੀਂ ਸੀ ਲੈ ਸਕਦਾ, ਉਹ ਕਿਸੇ ਕੋਲੋਂ ਹੀ ਸੁਣਨੇ ਹੁੰਦੇ ਸੀਗੇ, ਜਿਹੜਾ ਅਗਲਾ ਸੁਣਾ ਦਿੰਦਾ ਸੀ ਉਹੀ ਸੁਣ ਲੈਂਦੇ ਸੀਗੇ।
ਪਰ ਜਿਹੜੀ ਇਹ ਕੰਟਰੋਵਰਸੀ ਦੀ ਆਪਾਂ ਗੱਲ ਕਰਦੇ ਆ, ਇਹ ਫਿਰ ਮਤਲਬ ਕਈ ਵਾਰੀ ਕਹਿ ਦਿੰਦਾ ਜੀ ਮੇਰਾ ਗਾਣਾ ਲੀਕ ਹੋ ਗਿਆ, ਕਈ ਵਾਰੀ ਕੁਝ ਕਹਿ ਦਿੰਦੇ, ਇਹ ਕੀ ਮਤਲਬ ਕਹਾਣੀ ਹੈ? ਸਿਰਫ ਆਪਣੇ ਆਪ ਨੂੰ ਫੇਮਸ ਕਰ ਲਈ ਹੈ ਜੀ ਕਿ ਕੀ ਮਤਲਬ?
ਕਈ ਵਾਰੀ ਗਾਣੇ ਲੀਕ ਨਹੀਂ ਹੁੰਦੇ ਜੀ, ਉਹ ਮੈਂ ਤੁਹਾਨੂੰ ਦੱਸ ਸਕਦਾ। ਜਿਵੇਂ ਹੁਣ ਉਹ ਮੇਰੇ ਮਿੱਤਰ ਖੜੇ ਆ, ਮੈਂ ਉਹਨਾਂ ਚੋਂ ਭੇਜਤਾ, ਉਹਨਾਂ ਚੋਂ ਗਾਂਹ ਕਿਸੇ ਨੇ ਭੇਜਤਾ।
ਹੂੰ
ਹੁਣ ਇਹਨਾਂ ਦੇ ਜਿਹੜਾ ਗਾਂਹ ਫਰੈਂਡ ਸਰਕਲ ਆ, ਉਹ ਇਹਨਾਂ ਚੋਂ ਇੱਕ ਅੱਧੇ ਨੂੰ ਮੈਂ ਵਧੀਆ ਨਹੀਂ ਲੱਗਦਾ ਹੂੰ, ਫਿਰ ਉਹ ਥੋੜ੍ਹਾ ਗਾਹਾਂ ਦੀ ਗਾਹਾਂ ਗਾਣਾ ਭੇਜ ਜਾਂਦਾ, ਜਦ ਨੂੰ ਫਿਰ ਆ ਪੇਜਾਂ ਪੂਜਾਂ ਜਿਹੇ ਵਾਲਿਆਂ ਕੋਲ ਜਾ ਵੱਜਦਾ, ਇਹ ਚਾੜ ਦਿੰਦੇ ਨੇ ਗਾਣਾ ਲੀਕ। ਕਈ ਕਲਾਕਾਰ ਕਰ ਵੀ ਦਿੰਦੇ ਆ ਜੀ, ਆਪ ਵੀ ਕਰ ਦਿੰਦੇ ਆ, ਕਿਉਂਕਿ ਕੰਪਨੀ ਵਾਲਿਆਂ ਤੋਂ ਟਾਈਮ ਟੂਮ ਲਿੱਤੇ ਹੁੰਦੇ ਆ ਉਹਨਾਂ ਦੇ, ਕਈ ਕਈ ਸਾਲ, ਜਿਵੇਂ ਛੇ ਛੇ ਮਹੀਨੇ ਗਾਣਾ ਨਹੀਂ ਆਇਆ, ਫਿਰ ਉਹ ਆਰਟਿਸਟ ਵੀ ਖਿੱਚ ਜਾਂਦਾ, ਫਿਰ ਉਹ ਕਹਿੰਦਾ ਮਾਰਕੀਟ 'ਚ ਮੇਰਾ ਕੋਈ ਗਾਣਾ ਨਹੀਂ ਆ ਰਿਹਾ, ਫਿਰ ਉਹ ਐਂ ਵੀ ਚਲਾਉਂਦੇ ਆ ਕੰਮ।
ਮਤਲਬ ਕਿਤੇ ਨਾ ਕਿਤੇ ਫੇਮ ਦੀ ਗੇਮ ਆ, ਮਤਲਬ ਵਿਊ ਇਕੱਠੇ ਕਰਨ ਨੂੰ ਕਹਿ ਲਓ ਜਾਂ ਜਿਵੇਂ।
ਨਹੀਂ ਫੇਮ ਨਹੀਂ ਆਏ ਜੀ। ਹੁਣ ਜਿਹਦਾ ਇੱਕ ਮਾਰਕੀਟ 'ਚ ਛੇ ਮਹੀਨੇ ਤੋਂ ਗਾਣਾ ਨਹੀਂ ਆ ਰਿਹਾ, ਉਹ ਕਿਸੇ ਕੰਪਨੀ ਵਾਲੇ ਨੇ ਸਾਈਨ ਆ, ਉਹਨੇ ਔਖਾ ਅੱਕ ਤਾਂ ਚੱਬਣਾ ਹੀ ਆ ਜੀ, ਫਿਰ ਉਹ ਕਹਿੰਦਾ ਐਂ ਸਹੀ।
ਠੀਕ ਆ। ਤੇ ਇੱਕ ਹੋਰ ਗੱਲ, ਜਿਵੇਂ ਪਿੱਛੇ ਜੇ ਚੱਲਿਆ ਸੀ himanshi khurana ਦਾ, ਆਪਣੇ ਉਹ ਕੁੜੀ ਗਿੱਲ ਜਿਹੜੀ, ਉਹਦੇ ਨਾਲ ਮਾਡਲ ਨਾਲ ਇੱਕ ਰੌਲਾ ਚੱਲ ਰਿਹਾ ਸੀ, ਪਰ ਇਹ ਵੀ ਸੁਣਨ ਨੂੰ ਮਿਲਿਆ ਵੀ ਤੁਹਾਡੇ ਉਹ ਬਹੁਤ ਕਲੋਜ਼ ਨੇ, ਤੁਹਾਡੇ ਦੋਸਤ ਆ, ਫੈਮਿਲੀ ਫਰੈਂਡ ਨੇ, ਤੇ ਅੱਜ ਉਹਨਾਂ ਨੂੰ ਮਤਲਬ ਕਿਸੇ ਹੋਰ ਨਾਲ ਹੀ ਬੈਠਾ ਦੇਖਿਆ ਗਿਆ, ਚਾਹੇ ਉਹਨੂੰ ਮਤਲਬ ਇਹ ਕੀ ਤੁਸੀਂ ਉਹਨਾਂ ਬਾਰੇ, ਹਿਮਾਂਸ਼ੀ ਬਾਰੇ ਕੀ ਕਹਿਣਾ ਚਾਹੋਗੇ ਵੀ ਇਹ ਸਿਰਫ ਜਿਹੜੀਆਂ ਕੰਟਰੋਵਰਸੀਆਂ ਕ੍ਰੀਏਟ ਹੁੰਦੀਆਂ ਜਾਂ ਰੌਲੇ ਪੈਂਦੇ ਆ, ਜਾਂ ਤੁਹਾਡੇ ਨਾਲ ਉਹਨਾਂ ਦੇ ਜਿਹੜੇ ਤਾਲੁਕਾਤ ਉਹ ਕਿੱਦਾਂ ਦੇ, ਮਤਲਬ ਕੀ ਕਹਿਣਾ ਚਾਹੋਗੇ?
ਤੁਸੀਂ singaa ਦੀ ਇਹ ਗੱਲ ਕੀਤੀ ਹੈ ਜੀ ਕਿ ਉਹ ਉਹਨਾਂ ਦੀ ਸਿੱਧੀ ਗੱਲ।
ਹਾਂਜੀ ਹਾਂਜੀ ਬਿਲਕੁਲ।
ਮੇਰਾ ਉਹ ਬੰਦੇ ਨਾਲ ਕੋਈ ਹੁਣ ਅੱਜ ਦੀ ਡੇਟ 'ਚ ਕੋਈ ਰੌਲਾ ਨਹੀਂ ਹੈਗਾ। ਰੌਲਾ ਮੇਰਾ ਪਹਿਲਾਂ ਵੀ ਨਹੀਂ ਸੀ, ਮੈਂ ਦੱਸਿਆ। ਉਹਦਾ ਫੋਨ ਆਇਆ ਸਪੈਸ਼ਲੀ ਮੈਨੂੰ ਕਿ ਬਾਈ ਐਂ ਕਰਕੇ ਮੈਂ ਗਲਤੀ ਫੀਲ ਕਰਦਾ। ਮੈਂ ਚਲੋ ਕੋਈ ਗੱਲ ਨਹੀਂ, ਮੈਂ ਉਹਦੇ ਰਿਲੇਟਡ ਇਹ ਗੱਲ ਕੋਈ ਨਹੀਂ ਕਹਿਣਾ ਚਾਹੁੰਦਾ, ਪਰ ਹਾਂ ਇੱਕ ਇਨਸਾਨ ਦੀ ਜਿਹਦੇ ਨਾਲ ਮੇਰੇ ਨਾਲ ਕੋਈ ਡਿਸਪਿਊਟ ਆ ਜਾਂ ਕੁਛ ਵੀ ਆ, if you saying me a family member ਕਿ ਮੈਂ ਤੁਹਾਡਾ ਫੈਮਿਲੀ ਮੈਂਬਰ ਆ, then you should respect that. ਸਾਡਾ ਹੋਈ ਗੱਲ ਇਹਦੇ ਪਿੱਛੇ ਵੀ।
ਹੂੰ
ਮੈਂ ਕਰਿਆ ਜੀ ਮੈਸੇਜ, ਮੈਂ ਕਿਹਾ ਕਿ ਐਂ ਚੰਗੀ ਗੱਲ ਨਹੀਂ, ਮੈਨੂੰ ਵਧੀਆ ਨਹੀਂ ਲੱਗੀ। ਉਹ ਕਹਿੰਦੇ ਉਹਨਾਂ ਨੇ ਕੰਪਨੀ ਵਾਲਿਆਂ ਨੇ ਗਾਣਾ ਲਿਆ, ਉਹ ਗਾਹਾਂ ਉਹਨਾਂ ਦਾ ਕੋਈ ਪਾਰਟਨਰ ਆ ਜਾਂ I don't know, ਪਰ ਜੇ ਤੁਸੀਂ ਦੇ ਵੀ ਦਿੱਤਾ ਪੈਸੇ ਲਈ ਗਾਣਾ, ਤੁਸੀਂ ਉਹ ਚੀਜ਼ ਨੂੰ ਮਨਾ ਕਰ ਦਿੰਦੇ। ਮੈਂ ਇਹ ਨਹੀਂ ਕਹਿੰਦਾ ਕਿਉਂ ਬੈਠੀ ਗਾਂ ਨੂੰ ਬੈਠੇ ਨਾ, ਉਹ ਉਹਦੀ ਇੱਛਾ ਵਾ, ਬਟ ਤੁਸੀਂ ਮੇਰਾ ਪਰਸਨਲ ਵਿਊ ਮੰਗਿਆ, ਮੇਰਾ ਪਰਸਨਲ ਵਿਊ ਇਹ ਆ।
ਪਰ ਜੇ ਆਪਾਂ ਕਿਤੇ ਨਾ ਕਿਤੇ ਦਮ ਭਰਦੇ ਆ ਵੀ ਨਹੀਂ ਜੀ ਉਹ ਤਾਂ ਮੇਰੇ ਫੈਮਿਲੀ ਫਰੈਂਡ ਆ ਜਾਂ ਦੂਜਾ, ਆਪਾਂ ਉਸ ਤਰੀਕੇ ਨਾਲ ਦੇਖਿਆ ਜਾਵੇ ਫਿਰ ਤਾਂ ਬਿਲਕੁਲ ਹੀ ਦੂਸਰੇ ਪਾਸੇ ਗੱਲ ਚਲੀ ਜਾਂਦੀ ਜੀ।
ਫਿਰ ਉਹ ਮੈਨੂੰ ਮੈਂ ਹੀ ਕਿਹਾ ਸੀਗਾ, ਮੈਂ if you saying me a family member, ਤਾਂ ਫਿਰ ਇਹ ਗੱਲ ਚੰਗੀ। ਉਹਨੂੰ ਨਹੀਂ ਮੈਂ ਕਿਹਾ, ਜਿਹੜਾ ਉਹਦਾ ਫਿਆਂਸੇ ਆ ਉਹ ਮੇਰਾ ਗੁੱਡ ਫਰੈਂਡ ਆ ਜੀ, ਉਹਦਾ ਜਿਹੜਾ ਵੱਡਾ ਬ੍ਰਦਰ ਆ ਉਹ ਜਿਵੇਂ ਅਸੀਂ ਇਕੱਠੇ ਹੀ ਰਹਿੰਦੇ ਆ ਚੌਵੀ ਘੰਟੇ india, ਮੇਰੇ ਨਾਲ ਸਨੈਪਚੈਟਾਂ ਤੁਸੀਂ ਦੇਖਿਆ ਹੋਣਾ, ਭਿੰਦਰ ਆ ਜੀ ਮੁੰਡੇ ਦਾ ਨਾਮ।
ਹੂੰ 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 ਹੂੰ
ਮੈਂ ਉਹਨੂੰ ਵੀ ਮੈਸੇਜ ਕਰਿਆ, ਮੈਂ ਕਿਹਾ ਐਂ, ਉਹ ਵੀ at the end of the day ਮੈਨੂੰ ਇਹ ਕਹਿ ਕੇ ਵੀ ਕਹਿੰਦਾ ਯਾਰ ਪੈਸੇ ਮਿਲੇ ਫਲਾਨਾ ਢੀਂਗਾ ਇੰਨੇ ਦਿੱਤੇ ਉਹਨਾਂ ਨੇ। ਮੈਂ ਕਿਹਾ ਜੇ ਪੈਸੇ ਦਿੱਤੇ ਫਿਰ ਯਾਰ ਤਾਂ ਫਿਰ ਆਪਾਂ, ਮੈਂ ਕਿਹਾ ਮੇਰੇ ਤੋਂ ਲੈ ਲੈ ਪੈਸੇ, ਉਹ ਨਹੀਂ ਕਿ ਤੂੰ ਮੈਨੂੰ ਕਹਿੰਦਾ ਮੇਰੇ ਤੋਂ ਲੈ ਲੈ ਉਨੇ ਪੈਸੇ, ਮੈਂ ਉਹਨੂੰ ਐਂ ਵੀ ਕਿਹਾ।
ਹੂੰ ਹੂੰ
ਫਿਰ ਉਹ ਕਹਿੰਦਾ ਯਾਰ ਮੈਨੂੰ ਇਹ ਚੀਜ਼ਾਂ ਦੇ ਵਿੱਚ ਨਾ ਲਿਆਇਆ ਕਰ, ਕਿ ਜਿਹੜਾ ਤੁਹਾਡਾ ਹੈਗਾ ਮੈਨੂੰ ਨਹੀਂ ਪਤਾ ਕਿ ਆਪਣੇ ਹੱਥ ਖੜਿਆ। ਫਿਰ ਹੁਣ ਆਪਣਾ ਤਾਂ ਰਿਲੇਸ਼ਨ ਉਹਦੇ ਨਾਲ ਆ ਜੀ, ਉਹਨੇ ਆਪਾਂ ਨੂੰ ਕਹਿ ਦਿੱਤਾ ਕਿ ਇਹ ਚੀਜ਼ਾਂ ਨੂੰ ਕੱਢ ਦੇ ਵਿੱਚੋਂ ਕਿ ਆਪਣਾ ਰਿਲੇਸ਼ਨ ਹੋਰ ਆ। ਫਿਰ ਹੁਣ ਐਜ਼ ਆ ਆਰਟਿਸਟ ਹੀ ਫਿਰ it's okay ਜੀ, ਕੋਈ ਗੱਲ ਨਹੀਂ।
ਤੇ ਇਹ ਜਿੱਥੇ ਅੱਜ ਕੱਲ ਮੈਂ ਅੱਜ ਵੀ ਇੱਕ ਵੀਡੀਓ ਦੇਖ ਰਿਹਾ ਸੀ ਵੀ ਇਹ ਬਾਉਂਸਰਾਂ ਨੂੰ ਲੈ ਕੇ ਬੜਾ ਨਾਲ ਨਾਲ ਚੱਲਿਆ ਜਾਂਦਾ, ਤੇ ਇਹ ਆਪਣੇ ਜਿਵੇਂ ਤੁਸੀਂ ਨਹੀਂ ਜੀ ਨਹੀਂ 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 ਕਮਾਂਡਰ ਨਹੀਂ, ਠੀਕ ਆ, ਪਰ ਜਿਵੇਂ ਹੁਣ ਤੁਸੀਂ ਵੀ ਆਏ ਹੋ ਇਕੱਲੇ, ਮਤਲਬ ਸਾਡੇ ਨਾਲ ਇੰਟਰਵਿਊ ਕਰਨਾ, ਇਕੱਲੇ ਹੀ ਆਏ ਹੋ, ਕੋਈ ਐਡਾ ਤੁਹਾਡੇ ਨਾਲ ਕੋਈ ਤਾਮਝਾਮ ਕੁਝ ਨਹੀਂ, ਇਕੱਲੇ ਹੀ ਆਏ ਹੋ, ਇਕੱਲੇ ਹੀ ਚਲੇ ਜਾਂਦੇ ਹੋ।
ਬਾਉਂਸਰ ਨਹੀਂ ਹੈਗੇ, ਮੈਂ ਤੁਹਾਡੀ ਗੱਲ ਕੱਟਦਾ, ਕਮਾਂਡੋ ਵਾਲੇ ਨੇ।
ਤੇ ਇਹ ਕਿਤੇ ਨਾ ਕਿਤੇ ਜਿਵੇਂ ਕਰਨ ਦਾ ਦੇਖਿਆ ਵੀ ਉਹ ਬੜਾ ਬੰਦ ਬਾਡੀ ਗੱਡੀਆਂ 'ਚ ਮਤਲਬ ਚੱਲ ਰਿਹਾ, ਬੜਾ ਸਿਕਿਉਰਿਟੀ ਲੈ ਕੇ, ਉਹ ਮੈਨੂੰ ਸਮਝ ਨਹੀਂ ਆਈ ਵੀ ਇਹ ਕਿਤੇ ਨਾ ਕਿਤੇ ਡਰ ਦੀ ਗੱਲ ਆ ਕਿ ਲੜਾਈ ਝਗੜਾ ਕੀ?
ਗੱਲ ਗੱਲ ਦੇਖੋ ਜੀ, india 'ਚ ਤੁਹਾਨੂੰ ਪਤਾ ਪਹਿਲਾਂ ਵੀ ਬਹੁਤ ਕਲਾਕਾਰਾਂ ਨਾਲ ਇਹੋ ਜਿਹੀ ਹਰਕਤ ਹੋਈ ਆ। ਸੋ ਸੁਣਨ 'ਚ ਆਇਆ ਸਾਨੂੰ ਵੀ ਗਾਂਹ ਦੀ ਗਾਂਹ ਕਿਤੋਂ ਨੂੰ ਕਿ ਉਹਨਾਂ ਨੂੰ ਫੋਨ ਫਾਨ ਕਰਿਆ ਕਿਸੇ ਨੇ ਕਿ ਭਾਈ ਤੁਹਾਡੇ ਸੋਨੇ ਦੀਆਂ ਚਿੰਨੀਆਂ ਚੁੰਨੀਆਂ ਬਹੁਤ ਪਈਆਂ ਹੁੰਦੀਆਂ, ਕਿ ਥੋੜਾ ਮੋਟਾ ਪਾਰਟੀ ਖੰਡ ਕਟਾਓ, ਕੁਛ ਕਿਹਾ ਹੋਣਾ ਸਾਨੂੰ।
ਅੱਛਾ ਜੀ।
ਦੇਖੋ ਜੀ, ਜੇ ਆਪਾਂ ਗਾਣਿਆਂ 'ਚ ਕਹਿੰਦੇ ਆ ਨਾ ਕਿ ਅਸੀਂ ਆਏ ਆ ਫਲਾਨਾ ਢੀਂਗਾ, ਤਾਂ ਤੁਹਾਡੇ ਚਾਰ ਬੰਦੇ ਤੁਹਾਨੂੰ ਜਾਣਨ ਵਾਲੇ ਵੀ ਚਾਹੀਦੇ ਹੁੰਦੇ ਆ, ਹਨਾ, ਇਕੱਲੇ ਗੀਤ ਕਰਕੇ ਨਹੀਂ। ਮੈਂ india ਜਾਂਦਾ ਜੀ, ਦੋ ਸ਼ਹਿਰ ਨੇ ਆਪਣੇ, ਇੱਕ ਆ punjab brampton ਇੱਥੇ ਆ ਜੀ, ਇੱਕ punjab india ਦੇ ਵਿੱਚ ਆ। ਜੇ ਆਪਾਂ ਉਹੀ ਦੋ ਥਾਵਾਂ ਤੇ ਆਪਣੇ ਨਾਲ ਬਾਊਂਸਰ ਜਾਂ ਸਿਕਿਉਰਿਟੀ ਲੈ ਕੇ ਫਿਰਨਾ, ਫਿਰ ਹੜ ਤੂੰ ਲਾਹਨਤ ਆ ਜੀ ਆਪਣੇ ਤੇ ਕਿ ਆਪਾਂ ਆਪਣੇ ਸ਼ਹਿਰਾਂ 'ਚ ਹੀ ਲੁੱਕ ਕੇ ਜੇ ਫਿਰਨਾ ਤਾਂ
ਮਤਲਬ ਉਹੀ ਉਹੀ ਮੈਂ ਉਹੀ ਤੁਹਾਨੂੰ ਜਿਵੇਂ ਹੁਣ ਅਸੀਂ ਪਤਾ ਤੁਸੀਂ ਆਪਣੇ ਬਿਲਕੁਲ ਫ੍ਰੀ ਮਾਈਂਡ ਫ੍ਰੀ ਆਏ ਹੋ, ਇਕੱਲੇ ਹੀ ਆਏ ਹੋ, ਇਕੱਲੇ ਹੀ ਹੁਣ ਤੁਸੀਂ ਜਾ ਰਹੇ ਹੋ, ਤੁਸੀਂ ਤਾਂ ਕੋਈ ਰੱਖਿਆ ਨਹੀਂ, ਮਤਲਬ ਇਹ ਫਿਰ
ਨਹੀਂ। ਉਹਨਾਂ ਨੂੰ ਉਹਨਾਂ ਨੂੰ ਫੋਨ ਫਾਨ ਆਇਆ ਜੀ ਕਿਸੇ ਦਾ ਕਿ ਇੰਨੀ ਫਰੌਤੀ ਦੀ ਉਹ ਖਬਰਾਂ ਖੁਬਰਾਂ ਵੀ ਲੱਗੀਆਂ ਕਿ ਵੀਹ ਲੱਖ ਦੇ ਦੋ ਖਨੀ ਪੰਜਾਹ ਲੱਖ ਦੇ ਦੋ, ਐਂ ਕੁਛ ਹੈ। ਸਾਨੂੰ ਵੀ ਵਿੱਚ ਦੀ ਵਿੱਚ ਪਤਾ ਲੱਗਿਆ ਕਿ ਉਹਨਾਂ ਨੂੰ ਫੋਨ ਫਾਨ ਕਰਿਆ। ਜੇ ਤੁਹਾਡੇ ਮਿੱਤਰ ਆ, ਲਿੰਕ ਆ, ਤਾਂ ਫਿਰ ਤੁਸੀਂ ਉਹਨਾਂ ਨੂੰ ਸਿੱਧਾ ਫੋਨ ਕਰਾ ਦਿਓ ਭਾਈ ਕਿ ਆਪਣੇ ਯਾਰ ਬੇਲੀ ਆ ਜਾਂ ਆਪਾਂ ਨੂੰ ਜਾਣਦੇ ਆ। ਹਰੇਕ ਬੰਦੇ ਦੇ ਲਿੰਕ ਹੁੰਦੇ ਆ, ਮਾੜੇ ਬੰਦੇ ਵੀ ਲੋਕਾਂ ਨੂੰ ਜਾਣਦੇ ਆ, ਚੰਗੇ ਵੀ ਲੋਕਾਂ ਨੂੰ, ਉਹ ਵੀ ਲੋਕ ਹੀ ਆ, ਉਹ ਕਿਹੜਾ ਉਹ ਕਿਤੇ ਹੋਰ ਉਤਰੇ ਆ, ਉਹ ਵੀ ਬੰਦੇ ਹੀ ਨੇ। ਜਾਂ ਐ ਨਹੀਂ ਹੋ ਸਕਦਾ ਮੈਨੂੰ ਉਹ ਕਿਵੇਂ ਜਾਣਦਾ, ਸਾਰੇ ਬੰਦੇ ਆ, ਕਿਤੇ ਨਾ ਕਿਤੇ ਬੰਦਾ ਟੱਕਰ ਹੀ ਜਾਂਦਾ ਵਾ। ਕਿਤੇ ਹੁਣ ਪ੍ਰੋਗਰਾਮ ਲਾਉਣ ਜਾਈਦਾ ਗਾਂਹ ਉਹਨਾਂ ਦਾ ਕੋਈ ਫੈਮਿਲੀ ਮੈਂਬਰ ਟੱਕਰ ਗਿਆ। ਐ ਜਿਵੇਂ ਜੇ ਤੁਹਾਡੇ ਲਿੰਕ ਹੈਗਾ ਵਾ, ਫਿਰ ਤਾਂ ਤੁਸੀਂ ਗਾਣਿਆਂ 'ਚ ਕਹਿੰਦੇ ਹੋ ਐ ਬਹੁਤ ਲਿੰਕ ਨੇ।
ਨਹੀਂ, ਕਿਤੇ ਨਾ ਕਿਤੇ ਜਿਵੇਂ ਇਹ ਪਹਿਲਾਂ ਵੀ ਗੱਲਾਂ ਚੱਲੀਆਂ, ਆਪਾਂ ਉਹ ਪੁਰਾਣੀਆਂ ਗੱਲਾਂ ਚੰਗੇ ਨਹੀਂ ਲੱਗਦੇ ਕਰਦੇ, ਤੁਸੀਂ ਪਹਿਲਾਂ ਵੀ ਕਈ ਇੰਟਰਵਿਊਆਂ ਦੇ ਵਿੱਚ ਕਿਹਾ
ਉਹ ਤਾਂ ਵਿਚਾਰੇ ਔਖੇ ਹੋਏ ਪਏ ਨੇ ਹੁਣ ਟੈਂਪੂ 'ਚੋਂ ਹੀ ਉਤਰਦੇ ਨੇ। ਨਵੀਂ ਵੀਡੀਓ ਦੇਖੀ ਆ, ਉਹਨਾਂ ਨੇ ਗੱਡੀਆਂ ਵੀ ਖੋਲੀਆਂ ਕਿ ਸਾਡੇ ਨਾਲ ਟੈਂਪੂ 'ਚ ਹੀ ਬੈਠੋ, ਟੈਂਪੂ 'ਚ ਲਾ ਲਾ ਦਿੰਦੇ ਨੇ, ਟੈਂਪੂ 'ਚ ਹੀ ਚਾੜ ਦਿੰਦੇ ਨੇ, ਪਤਾ ਨਹੀਂ।
ਜਿਵੇਂ ਬਖਤਰ ਬੰਦ ਗੱਡੀਆਂ ਜਿਹਨੂੰ ਆਪਾਂ ਕਹਿ ਦਈਏ ਫੌਜੀ ਰੱਖਦੇ ਆ।
ਹਾਂਜੀ ਹਾਂਜੀ ਹਾਂ ਜੀ ਹਾਂ, ਉਹ ਹੁਣ ਹੋ ਰਿਹਾ ਜੀ ਕਿਉਂਕਿ ਉਹਨਾਂ ਦਾ ਵੀ ਸਿਕਿਉਰਿਟੀ ਦਾ ਮਸਲਾ, punjab ਪੁਲਿਸ ਐ ਢਿੱਲ ਨਹੀਂ ਛੱਡ ਸਕਦੀ, ਕਿਉਂਕਿ ਉਹਨਾਂ ਨੂੰ ਵੀ ਫੋਨ ਆਇਆ। ਹੁਣ ਜਿਹੜੇ ਬੰਦਿਆਂ ਨੇ ਫੋਨ ਲਾਇਆ, ਉਹ ਬੰਦੇ ਹੁਣ ਖਬਰਾਂ 'ਚ ਤੁਸੀਂ ਵੀ ਪੜ੍ਹੇ ਲਿਆ ਜੀ ਕਿੰਨਾ ਦਾ ਨਾਂ ਲਿਖਿਆ ਪਿਆ ਵਾ। ਉਹ ਹੁਣ ਬੰਦਿਆਂ ਨੇ ਪਹਿਲਾਂ ਵੀ ਕਈ ਧਮਕੀਆਂ ਦਿੱਤੀਆਂ, ਪੂਰੀਆਂ ਵੀ ਹੋਈਆਂ ਨੇ ਕਈ ਵਾਰੀ। ਪੁਲਿਸ ਹੁਣ ਉਹਨਾਂ ਨੂੰ ਵੀ ਲੱਭ ਰਹੀ ਆ ਜੀ ਕਿਤੇ ਨਾ ਕਿਤੇ, ਸੋ ਪੁਲਿਸ ਵੀ ਢਿੱਲ ਨਹੀਂ ਦੇ ਰਹੀ, ਪੁਲਿਸ ਆਪਣਾ ਪੂਰਾ ਕੰਮ ਕਰ ਰਹੀ ਹੈ ਜੀ। ਬਟ ਜੇ ਕਿਹਾ ਜਾਵੇ ਇੰਨੇ ਜੋਗੇ ਇੰਨੀ ਲੋੜ ਹੈ ਨਹੀਂ ਜੀ।
ਪਰ ਕਿਤੇ ਨਾ ਕਿਤੇ ਜਿਵੇਂ ਆਪਾਂ ਪਿੱਛੇ ਜੇ ਵੀ ਦੇਖਿਆ, ਕਈ ਸਿੰਗਰ ਨੇ ਜਾਂ ਕਈ ਆਪਣੇ ਕਲਾਕਾਰ ਨੇ ਆਪਣੇ ਤੇ ਆਪ ਹੀ ਕੁਝ ਕਰਵਾ ਕੇ, ਫੋਨ ਕਰਵਾ ਕੇ, ਮਤਲਬ ਆਪਣੇ ਆਪ ਨੂੰ ਫੇਮਸ ਕਰ,
ਖਬਰ ਇਹਨਾਂ ਨੇ ਵੀ ਕਰਾਇਆ ਹੋਵੇ ਜੀ, ਹੁਣ ਕੀ ਹੁਣ ਜਿਹਨੇ ਕਰਿਆ ਰੱਬ ਜਾਣਦਾ ਜੀ ਉਹਨੇ ਕਰਿਆ ਵੀ ਆ ਕਿ ਨਹੀਂ, ਜਾਂ ਜਿਨ੍ਹਾਂ ਨੂੰ ਆਇਆ ਉਹ ਵੀ ਰੱਬ ਜਾਣਦਾ ਜੀ ਉਹਨਾਂ ਨੂੰ ਆਇਆ ਕਿ ਨਹੀਂ। ਪਰ ਵਿੱਚੋਂ ਖੱਲ ਮੈਂ ਆਪ ਖਬਰ ਪੜ੍ਹੀ ਆ ਜੀ, ਉਹ ਖਨੀ ਕਿਹੜਾ ਕਿਸੇ ਨੇ ਮੈਨੂੰ ਭੇਜਤੀ ਸੀ ਇੰਸਟਾਗ੍ਰਾਮ ਤੇ ਕਿ ਆਹ ਖਬਰ ਆਈ ਆ ਉਹਨਾਂ ਦੇ ਖਿਲਾਫ, ਉਹ ਤੇ ਲਿਖਿਆ ਹੈ ਕਿ ਜੀ ਇਹਨਾਂ ਨੇ ਥਾਣੇ 'ਚ ਜਾ ਕੇ ਰਿਪੋਰਟ ਦਰਜ ਕਰਾਈ ਆ ਚੰਨੇ।
ਵੀ ਪਹਿਲਾਂ ਆਪ ਹੀ ਇਹ ਕ੍ਰੀਏਟ ਕੀਤੀਆਂ ਜਾਂਦੀਆਂ ਨੇ, ਮੁੜ ਕੇ ਆਪ ਹੀ ਥਾਣਿਆਂ 'ਚ ਰਿਪੋਰਟਾਂ ਜੀ, ਮੁੜ ਕੇ ਆਪ ਹੀ ਮਤਲਬ ਕਿਤੇ ਨਾ ਕਿਤੇ ਇਹ ਲੱਗੀ ਹੈ ਜੀ ਵੀ ਦੇਖੋ ਉਹ ਜਾ ਰਿਹਾ, ਮਤਲਬ ਇੱਕ ਜਿਵੇਂ ਆਪਣੇ ਉਹਨੂੰ ਵੱਡੇ ਬਹੁਤ ਵੱਡੇ ਕਲਾਕਾਰ ਦੱਸਣ ਲਈ ਕਿ ਨਹੀਂ।
ਪਤਾ ਨਹੀਂ ਹੁਣ ਇਹ ਵੱਡਾ ਦਾ ਜੀ ਦੇਖੋ ਬੰਦਾ ਕੰਮ ਨਾਲ ਹੁੰਦਾ, ਕਮਾਂਡੋ ਕਮੂੰਡੋ ਰੱਖ ਕੇ ਕੋਈ ਬੜਾ ਨਹੀਂ ਹੁੰਦਾ, ਨਾ ਕੋਈ ਘੱਟ ਵੀ ਨਹੀਂ ਜਾਂਦਾ ਇਹਦੇ ਨਾਲ। ਅਗਲੇ ਦੀ ਸਿਕਿਉਰਿਟੀ ਲਿੱਤੀ ਆ ਜੀ, ਅਗਲੇ ਨੂੰ ਡਰ ਹੋਊਗਾ, ਹਰੇਕ ਬੰਦੇ ਨੂੰ ਡਰ ਲੱਗਦਾ ਜੀ। ਹੁਣ ਤੁਹਾਨੂੰ ਕੋਈ ਫੋਨ ਕਰਕੇ ਕਹੂਗਾ ਕਿ ਐਂ ਗੱਲਬਾਤ ਆ, ਤੁਸੀਂ ਵੀ ਇੱਕ ਵਾਰੀ ਆਪਦੀ ਸਿਕਿਉਰਿਟੀ ਤਾਂ ਲਓਗੇ। ਪਰ ਮੈਂ ਤਾਂ ਗੱਲ ਗਾਣਿਆਂ ਦੀ ਕਰਦਾ ਜੀ, ਜੇ ਗਾਣਿਆਂ 'ਚ ਹਿੱਕਾਂ ਚੌੜੀਆਂ ਨੇ ਤਾਂ ਫਿਰ ਨਾਰਮਲ ਲਾਈਫ 'ਚ ਵੀ ਚੌੜੀਆਂ ਹੋਈਆਂ।
ਹੁਣ ਵੀ ਇੱਕ ਗਾਣਾ ਆਇਆ ਤਾਜ਼ਾ ਤਾਜ਼ਾ ਵੀ ਨਾਗ ਬਣ ਕੇ ਡੱਸਦੇ, ਫਲਾਨਾ ਕਰਦੇ, ਲਾਈਕ ਸਮਥਿੰਗ ਲਾਈਕ that, ਤੇ ਇਹ ਅੱਜ ਹੀ ਉਹਨਾਂ ਦੇ ਥੋੜੇ ਚਿਰ ਪਹਿਲਾਂ ਹੀ ਲਾਂਚ ਕੀਤਾ।
ਅੱਛਾ, ਸੁਣਿਆ ਜੀ।
ਤੇ ਮਰ ਗਾਣਿਆਂ 'ਚ ਤਾਂ ਆਪਾਂ ਬਹੁਤ ਸ਼ੇਰ ਬਣਦੇ ਆ, ਪਰ ਰੀਅਲ ਲਾਈਫ ਦੇ ਵਿੱਚ ਫਿਰ ਆਪਾਂ ਮਤਲਬ ਸਿਕਿਉਰਿਟੀ ਐਂ ਰੱਖਦੇ ਆ ਵੀ ਪਤਾ ਨਹੀਂ ਮੈਨੂੰ ਖਤਰਾ ਹੀ ਨਹੀਂ।
ਅੱਛਾ ਜੀ।
ਤੇ ਆਮ
ਦੇਖੋ ਜੀ, ਗੋਲੀ ਵੱਜਦੀ ਆ, ਬੰਦਾ ਪਹਿਲੇ ਸੱਟੇ ਨਹੀਂ ਮਰ ਜਾਂਦਾ। ਇਹ ਮੇਰੇ ਤਾਂ ਚੱਲ ਨਹੀਂ ਵੱਜੀ ਕਦੇ, ਪਰ ਊਂ ਆਪਣੇ ਨਾਲ ਦਿਆਂ ਦੇ ਜਾਂ ਸਾਡੇ ਵੀ ਖਬਰਾਂ ਕੋਲ ਦੀ ਲੰਘੀਆਂ ਹੋਣ ਕਿ ਹਾਏ ਵੱਜੀ ਸੀ ਬਚ ਗਏ। ਪਰ ਜੇ ਐਂ ਆਪਾਂ ਕਹੀਏ, ਐਂ ਕੋਈ ਨਹੀਂ ਮਾਰ ਸਕਦਾ ਹੁੰਦਾ ਜੀ। ਜੇ ਤੁਹਾਨੂੰ ਅਗਰ ਕਿਸੇ ਨੇ ਕੁਝ ਕਿਹਾ ਵੀ ਆ, ਅਗਲੇ ਨੂੰ ਜਾਂ ਅਗਲੇ ਨਾਲ ਕੋਈ ਕੰਪਰੋਮਾਈਜ਼, ਤੁਹਾਡੇ ਗੋਲੀ ਮਾਰਨਾ ਕੋਈ ਸੌਖਾ ਕੰਮ ਨਹੀਂ ਹੈ ਜੀ ਕਿ ਉਵੇਂ ਹਰੇਕ ਹੀ ਗੋਲੀ ਮਾਰ ਜੂਗਾ ਕਿ ਐਂ ਤਾਂ ਫਿਰ ਮੇਰੇ ਹੁਣ ਨੂੰ ਕਈ ਵੱਜਣੀਆਂ ਸੀ। ਮੈਨੂੰ ਵੀ ਬਥੇਰੇ ਫੋਨ ਆਉਂਦੇ ਆ ਜੀ, ਬਥੇਰੇ ਮੈਸੇਜ ਆਉਂਦੇ ਆ, ਪਰ ਆਪਾਂ ਨੂੰ ਪਤਾ ਕਿ ਆਪਣੇ ਚਾਰ ਮਿੱਤਰ ਹੈਗੇ ਨਾਲ ਜੀ, ਕੋਈ ਚੱਕਰ ਨਹੀਂ ਹੈ, ਕੋਈ ਗੱਲ ਨਹੀਂ, ਇਹ ਟੱਕਰ ਲਈ ਭਰਾ।
ਸੋ ਇਹ ਸਨ elly mangat ਜੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੀਆਂ ਕੁਝ ਦਿਲ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਵੀ ਉਹਨਾਂ ਨੇ ਕਿੱਦਾਂ ਸਟਰਗਲ ਕੀਤਾ, ਕਿੱਦਾਂ ਆਪਣੀ ਲਾਈਫ ਦੇ ਵਿੱਚ ਇੰਨਾ ਉੱਪਰ ਆਏ ਨੇ। ਸੋ ਕੈਮਰਾਮੈਨ ਭਵਿਸ਼ਪਾਲ ਬੈਂਸ ਦੇ ਨਾਲ Bhupinder Grewal, Daily Post, Brampton, Canada.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, new zealand, australia ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।